ਤੁਹਾਡੇ ਸਾਰੇ ਦਰਸ਼ਕਾਂ ਨੂੰ ਪਿਆਰ ਭਰਿਆ ਸਤਿ ਸ੍ਰੀ ਅਕਾਲ ਮੇਰੇ ਨਾਲ ਸਾਡੇ ਐਡਮਿਨਿਸਟ੍ਰੇਟਿਵ ਸੈਕਟਰੀ ਮਨਜੀਤ ਬਰਾੜ ਜੀ ਹੈਗੇ ਲੈਫਟ ਤੇ ਸਾਡੇ ਡਾਇਰੈਕਟਰ ਕੁਲਵੰਤ ਸਿੰਘ ਜੀ ਔਰ ਜਗਦੀਪ ਸੈਗਲ ਜੀ ਇਹ ਸਾਰੇ ਸਾਡੇ ਲੋਕਲ ਗਵਰਨਮੈਂਟ ਦੇ ਆਫੀਸਰਸ ਹੈ ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਪਿੱਛੇ ਮੈਨੂੰ ਲੋਕਲ ਗਵਰਨਮੈਂਟ ਦਾ ਇਹਨਾਂ ਨੇ ਚਾਰਜ ਦਿੱਤਾ ਤੇ ਮੈਂ ਜਦੋਂ ਰਿਵਿਊ ਕੀਤਾ ਜਿਹੜੇ ਕਾਰਪੋਰੇਸ਼ਨਾਂ ਤੇ ਕਾਉਂਸਲਾਂ ਤੋਂ ਮਤੇ ਆਉਂਦੇ ਆ 1100 ਕੁਛ ਮਤੇ ਪੈਂਡਿੰਗ ਸੀਗੇ ਹੈੱਡ ਆਫਿਸ ਕਿਉਂਕਿ ਜਦੋਂ ਉੱਥੇ ਮਤੇ ਪਾਸ ਹੋ ਜਾਂਦੇ ਫਿਰ ਹੈੱਡ ਆਫਿਸ ਆਂਦੇ ਅਪਰੂਵਲ ਲਈ ਇਹ ਜਿਹੜੇ 1100 ਮਤੇ ਸੀਗੇ ਪੈਂਡਿੰਗ ਤੇ ਕੋਈ 4 ਸਾਲ ਦਾ ਪਿਆ ਸੀ ਉੱਥੇ ਕੋਈ 5 ਸਾਲ ਦਾ ਪਿਆ ਸੀ ਇਸ ਤੋਂ ਵੀ ਕੋਈ ਪੁਰਾਣਾ ਸੀ ਜੀ ਜੀ ਸਰ ਕਦੋਂ ਦਾ 18 ਦਾ ਵੀ ਇੱਕ ਸੀ ਉਹ ਕਹਿੰਦੇ ਇੱਕ ਮਤਾ 2018 ਦਾ ਵੀ ਸੀ ਮਤਲਬ ਐਨੇ ਐਨੇ ਮਤੇ ਪੁਰਾਣੇ ਪੈਂਡਿੰਗ ਸੀਗੇ ਮੈਨੂੰ ਤਾਂ ਵਰਕਿੰਗ ਦਾ ਪਤਾ ਨਹੀਂ ਸੀ ਪਰ ਮੈਨੂੰ ਇੰਨਾ ਜ਼ਰੂਰ ਪਤਾ ਸੀ ਵੀ ਕਾਰਪੋਰੇਸ਼ਨਾਂ ਤੋਂ ਜੇ ਕੋਈ ਮਤੇ ਆਏ ਹੋਏ ਆ ਉਹ ਡਿਵੈਲਪਮੈਂਟਲ ਵਰਕਸ ਦੇ ਆ ਜਾਂ ਕੋਈ ਸੀਐਲਯੂ ਹੈ ਕਿਸੇ ਰੋਡ ਦਾ ਕੁਛ ਹੈ ਉਹ ਜ਼ਰੂਰੀ ਹੈ ਇੱਕ ਤਾਂ ਉਹਦੇ ਨਾਲ ਡਿਵੈਲਪਮੈਂਟ ਇਨਵੋਲਡ ਹੈ ਇੱਕ ਉਹਦੇ ਨਾਲ ਰੈਵਨਿਊ ਵੀ ਡਿਪਾਰਟਮੈਂਟ ਦਾ ਇਨਵੋਲਡ ਹੈ ਉਹ ਮੈਂ ਜਦੋਂ ਮੀਟਿੰਗ ਕੀਤੀ ਸੈਕਟਰੀ ਸਾਹਿਬ ਨਾਲ ਗੱਲ ਹੋਈ ਡਾਇਰੈਕਟਰ ਸਾਹਿਬ ਨਾਲ ਗੱਲ ਹੋਈ ਸੈਕਟਰੀ ਸਾਹਿਬ ਵੀ ਨਵੇਂ ਹੀ ਆਏ ਸੀ ਸੋ ਡਿਟੇਲ ਚ ਜਦੋਂ ਡਿਸਕਸ਼ਨ ਹੋਈ ਪਿਛਲੇ 15 20 ਦਿਨਾਂ ਦੇ ਵਿੱਚ 900 ਮਤੇ ਅਸੀਂ ਕੱਢ ਤੇ ਹੁਣ ਸਿਰਫ 200 ਦੀ ਪੈਂਡੈਂਸੀ ਹੈ ਉਹ ਵੀ ਜਿਹੜੇ ਲੈਵਲ ਤੇ ਹੋਨੇ ਆ ਉਹ ਹੀ ਜਾ ਰਹੇ ਹੈਗੇ ਆ ਅਸੀਂ ਕਰ ਰਹੇ ਹਾਂ ਸੋ 1100 ਤੋਂ ਅਸੀਂ ਪੈਂਡੈਂਸੀ 200 ਤੇ ਲੈ ਆਏ ਆ ਔਰ ਅੱਗੇ ਤੋਂ ਕੋਈ ਵੀ ਮਤਾ ਆਏਗਾ ਚਲੋ ਰੈਜ਼ੋਲੂਸ਼ਨ ਕਹਿ ਲਓ ਮਤਾ ਆਏਗਾ ਉਹ ਫਿਜ਼ੀਕਲ ਆਨੇ ਬੰਦ ਹੋ ਜਾਣਗੇ ਅੱਜ ਤੱਕ ਫਿਜ਼ੀਕਲ ਆਉਂਦੇ ਸੀ ਹੁਣ ਸਾਰੇ ਆਨਲਾਈਨ ਆਣਗੇ ਔਰ 10 ਦਿਨ ਦਾ ਅਪਰ ਲਿਮਟ ਹੈ ਕਿ ਉਹਨੂੰ ਹੈੱਡ ਆਫਿਸ ਨੂੰ ਕਰਨਾ ਹੀ ਪਏ ਜੇ ਤਾਂ ਨਹੀਂ ਹੋਣ ਮੱਲਾ ਰੀਜ਼ਨ ਦੱਸਣਾ ਪਏਗਾ ਬਈ ਨਹੀਂ ਹੋਣ ਵਾਲਾ ਪਰ ਜੇ ਅਪਰੂਵਲ ਹੀ ਆਇਆ ਐਡਮਿਨਿਸਟ੍ਰੇਟਿਵ ਅਪਰੂਵਲ ਕੋਈ ਵੀ ਜੋ ਵੀ ਅਪਰੂਵਲ ਚਾਹੀਦੀ ਹੁੰਦੀ ਹੈ ਇੱਥੇ ਉਹ 10 ਦਿਨਾਂ ਦੇ ਵਿੱਚ ਵਿੱਚ ਉਹਦੀ ਅਪਰੂਵਲ ਹੋ ਜਾਇਆ ਕਰੇਗੀ ਇਹ ਅਸੀਂ ਜਿਹੜਾ ਸੌਫਟਵੇਅਰ ਹੈ ਨਵਾਂ ਲਾਂਚ ਹੋ ਗਿਆ ਬੇਸਿਕਲੀ ਮਤਾ ਉੱਥੇ ਅਪਲੋਡ ਹੋਣਾ ਹੈ ਕੜੀ ਚਾਲੂ ਹੋ ਜਾਣੀ ਹੈ ਤੇ 10 ਵਰਕਿੰਗ ਡੇ ਅਸੀਂ ਰੱਖੇ ਆ ਮਤਲਬ 2 ਹਫਤਿਆਂ ਦੇ ਵਿੱਚ ਵਿੱਚ ਤੇ ਜਿਹੜੇ ਮਤੇ ਆ ਸਾਰੇ ਪਾਸ ਹੋਣਗੇ ਇੱਕ ਜਿਹੜੀਆਂ ਫਾਈਨੈਂਸ਼ੀਅਲ ਅਪਰੂਵਲਸ ਹੁੰਦੀਆਂ ਸੀ ਉਹਦੀਆਂ ਪਾਵਰਸ ਦਿੱਤੀਆਂ ਹੋਈਆਂ ਸੀ ਐਸਈ ਕੋਲ 1 ਕਰੋੜ ਰੁਪਏ ਦੀ ਪਾਵਰ ਸੀ ਤੇ ਚੀਫ ਇੰਜੀਨੀਅਰ ਕੋਲ 5 ਕਰੋੜ ਦੀ ਪਾਵਰ ਸੀ ਇਹ 2018 ਵਿੱਚ ਪਾਵਰ ਆ ਡਿਫਾਈਨ ਹੋਈਆਂ ਅਸੀਂ ਅਸੀਂ ਉਹ 1 ਕਰੋੜ ਦਾ 2 ਕਰੋੜ ਕਰਤਾ 5 ਕਰੋੜ ਦਾ 10 ਕਰੋੜ ਕਰਤਾ ਹੁਣ ਜਿਹੜੀ ਐਡਮਿਨਿਸਟ੍ਰੇਟ ਜਿਹੜੀ ਫਾਈਨੈਂਸ਼ੀਅਲ ਅਪਰੂਵਲ ਹੈ ਕੋਈ ਵੀ ਕਾਰਪੋਰੇਸ਼ਨ ਦੇ ਵਰਕ ਦੀ ਡਬਲ ਅਸੀਂ ਆ ਉਹਦੀਆਂ ਪਾਵਰਸ ਕਰਤੀਆਂ ਹਰ ਪੱਧਰ ਤੇ ਔਰ ਇਹਦੇ ਨਾਲ ਵੀ ਜਿਹੜੇ ਡਿਵੈਲਪਮੈਂਟਲ ਕੰਮ ਹੈ ਜਲਦੀ ਹੋਣਗੇ ਔਰ ਪਰ ਇਹ ਜਿੰਨੀਆਂ ਅਪਰੂਵਲਸ ਹੈ ਸਾਰੀਆਂ ਟਾਈਮ ਲਿੰਟ ਕਈ ਅਪਰੂਵਲਸ ਮੈਂ ਜਦੋਂ ਆ ਕੇ ਦੇਖਿਆ ਕੋਈ 3 ਮਹੀਨੇ ਦੀ ਪਈ ਆ ਕੋਈ 6 ਮਹੀਨੇ ਦੀ ਪਈ ਆ ਕੋਈ ਸਾਲਾਂ ਦੀ ਪਈ ਆ ਲੋ ਐਵਰੀ ਅਪਰੂਵਲ ਇਸ ਟਾਈਮਲਾਈਨ ਪਰ ਸ਼ੁਰੂ ਵਿੱਚ ਅਸੀਂ ਮੈਂ ਤਾਂ ਆ ਕੇ 3 ਦਿਨ ਕਿਹਾ ਸੀਗਾ ਪਰ ਉਹ ਅਫਸਰ ਸਭ ਅਨਸਾਰੇ ਕਹਿਣ ਲੱਗੇ ਵੀ 3 ਦਿਨ ਘੱਟ ਤੇ 10 ਵਰਕਿੰਗ ਡੇਸ ਅਸੀਂ ਅਪਰ ਲਿਮਟ ਰੱਖੀ ਆ ਪਰ ਅੱਗੇ ਜਾ ਕੇ ਇਹ ਟਾਈਮ ਲਿਮਟ ਕੋਸ਼ਿਸ਼ ਕਰਕੇ ਘਟਾਵਾਂਗੇ ਇਹ ਅਸੀਂ ਇੱਕ ਹੋਰ ਜਿਹੜੇ ਅਸੀਂ ਰਿਫਾਰਮਸ ਕਰ ਰਹੇ ਆ ਉਹ ਕੀਤਾ ਹੈਗਾ ਦੂਜਾ ਅੱਗੇ ਕੀ ਹੁੰਦਾ ਸੀ ਕਿ ਹਰ ਚੀਫ ਇੰਜੀਨੀਅਰ ਪੂਰੀ ਸਟੇਟ ਦੇਖਦੇ ਸੀ ਜਿੱਦਾਂ ਇੱਕ ਚੀਫ ਇੰਜੀਨੀਅਰ ਨੇ ਬੀ ਐਂਡ ਆਰ ਦੇਖਣਾ ਸਾਰੀ ਸਟੇਟ ਦਾ ਦੇਖਣਾ ਇੱਕ ਚੀਫ ਇੰਜੀਨੀਅਰ ਨੇ ਸੜਕਾਂ ਦੇਖਣੀਆਂ ਇਹ ਸੜਕਾ ਕਹਿੰਦਾ ਸੀਵਰੇਜ ਦੇਖਣੀ ਸਾਰੇ ਸਟੇਟ ਦੀ ਦੇਖਣੀ ਇਹ ਵੀ ਅਸੀਂ ਬੈਠ ਕੇ ਸਲਾਹ ਕੀਤੀ ਹੁਣ ਅਸੀਂ ਕਿਉਂਕਿ ਫਿਰ ਇੱਕ ਫਾਈਲ ਪੰਜ ਪੰਜ 66 ਚੀਫ ਇੰਜੀਨੀਅਰ ਸਕੂਲ ਜਾਂਦੀ ਸੀ ਇੱਕ ਪ੍ਰੋਜੈਕਟ ਹੈ ਉਹਦੇ ਸੀਵਰੇਜ ਵੀ ਆ ਉਹਦੇ ਸੜਕਾਂ ਵੀ ਆ ਉਹਦੇ ਪਾਣੀ ਵੀ ਆ ਉਹ ਸੇਮ ਫਾਈਲ ਅਲੱਗ-ਅਲੱਗ ਚੀਫ ਇੰਜੀਨੀਅਰ ਸਕੂਲ ਜਾਣੀ ਹੁਣ ਅਸੀਂ ਚੀਫ ਇੰਜੀਨੀਅਰਸ ਨੂੰ ਏਰੀਆ ਵੰਡਦੇ ਆ ਚੀਫ ਇੰਜੀਨੀਅਰ ਨੂੰ ਏਰੀਆ ਵੰਡਣ ਨਾਲ ਕੀ ਹੋਇਆ ਕਿ ਇੱਕ ਪ੍ਰੋਜੈਕਟ ਦੀ ਫਾਈਲ ਇੱਕੋ ਚੀਫ ਇੰਜੀਨੀਅਰ ਕੋਲ ਜਾਏਗੀ ਔਰ ਉਹਨੂੰ 10 ਦਿਨਾਂ ਦੇ ਵਿੱਚ ਵਿੱਚ ਅਪਰੂਵਲ ਦੇਣੀ ਪਵੇਗੀ ਇਹ ਵੀ ਨਹੀਂ ਹੋ ਸਕੇਗਾ ਜੀ ਇੱਕ ਚੀਫ ਇੰਜੀਨੀਅਰ ਕੋਲ ਗਈ ਸੀ ਦੂਜੇ ਦਿਨ ਨਹੀਂ ਆਈ ਜੀ ਐਸ ਲਈ ਮੈਂ ਨਹੀਂ ਦੇ ਸਕਦਾ ਕਿ ਫਲਾਨੇ ਕੰਮ ਦੀ ਨਹੀਂ ਆਈ ਜੀ ਜੇ ਪਹਿਲਾਂ ਉਹ ਆਏਗੀ ਇਹ ਹੀ ਨਹੀਂ ਪਤਾ ਲੱਗਦਾ ਸੀਗਾ ਕਿ ਪਹਿਲਾਂ ਕਿੰਨੇ ਅਪਰੂਵਲ